ਜਿੱਥੇ ਅਸੀਂ ਸ਼੍ਰੀ ਸ਼ਾਮ ਖਾਟੂ ਜੀ ਦੀ ਮੂਰਤੀ ਸਥਾਪਨਾ ਕਰਨ ਜਾ ਰਹੇ ਹਾਂ। ਅੱਜ ਅਸੀਂ ਕਲਸ਼ ਯਾਤਰਾ, ਰਥ ਯਾਤਰਾ ਕੀਤੀ ਹੈ ਸ਼ਾਮ ਬਾਬਾ ਜੀ ਦੀ। ਰਾਮ ਔਰ ਸ਼ਾਮ ਦੋਵੇਂ ਇੱਕੋ ਹੀ ਰੂਪ ਨੇ, ਕਿਉਂਕਿ ਇਹ ਭਗਵਾਨ ਵਿਸ਼ਨੂੰ ਜੀ ਦੇ ਰੂਪ ਨੇ। ਇਹ ਰਾਮ ਜੀ ਹੀ ਕ੍ਰਿਸ਼ਨ ਨੇ, ਕ੍ਰਿਸ਼ਨ ਜੀ ਹੀ ਰਾਮ ਨੇ। ਉਹਨਾਂ ਦੀ ਕਿਰਪਾ ਦੇ ਅਨੁਸਾਰ ਇਹ ਪ੍ਰੋਗਰਾਮ ਹੋ ਰਿਹਾ, ਜੋ ਵੀ ਹੋ ਰਿਹਾ ਹੈ। ਇਹ ਸ਼ਾਮ ਜੀ ਦੀ ਕਿਰਪਾ ਹੈ, ਮੇਰੇ ਪ੍ਰਭੂ ਰਾਮਚੰਦਰ ਜੀ ਦੀ ਕਿਰਪਾ ਹੈ ਕਿ ਜੀ ਅਸੀਂ ਅਯੋਧਿਆ ਨਹੀਂ ਜਾ ਸਕਦੇ, ਅਸੀਂ ਇੱਥੇ ਅਯੋਧਿਆ ਬਣਾਤੀ ਹੈ। ਸਾਰੇ ਰਾਮ ਭਗਤਾਂ ਨੂੰ ਇਹੀ ਕਹਾਂਗੇ ਕਿ ਇਹ ਸਾਡੀ ਦੂਸਰੀ ਦੀਵਾਲੀ ਹੈ, ਦੂਸਰੀ ਨਹੀਂ ਪਹਿਲੀ ਦੀਵਾਲੀ ਹੈ। ਅਸੀਂ ਕਹਿ ਸਕਦੇ ਹਾਂ ਕਿ ਹਿੰਦੂ ਪਰਿਵਾਰਾਂ ਵਾਸਤੇ ਸਭ ਤੋਂ ਵੱਡੀ ਦੀਵਾਲੀ ਹੈ। ਬਾਈ ਤਰੀਕ ਨੂੰ ਸਾਰੇ ਘਰ ਘਰ ਆਪਣੇ ਲਾਈਟਾਂ ਲਾਓ, ਫੁੱਲ ਲੜੀਆਂ ਲਾਓ, ਪਟਾਕੇ ਚਲਾਓ, ਦੀਪਮਾਲਾ ਕਰੋ ਕਿ ਸਾਡੇ ਸ਼੍ਰੀ ਪ੍ਰਭੂ ਰਾਮਚੰਦਰ ਜੀ ਆਪਣੇ ਘਰ ਵਿੱਚ ਚੱਲੇ ਨੇ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਨਾ ਹੈ ਆਪਣੇ ਘਰ ਦੀਪਮਾਲਾ ਕਰਕੇ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਪਹਿਲੀ ਵਾਰ ਜਿਹੜਾ ਖਾਮ Khatu Sham ji ਦਾ ਜਿਹੜਾ ਹੈ ਉਹ ਕੱਲ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ ਤੇ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਜਿਹੜੀ ਹੈ ਕਲਸ਼ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ ਖਾਟੂ ਸ਼ਾਮ ਦੀ, ਤੇ ਕੱਲ ਪਹਿਲੀ ਵਾਰ ਬਟਾਲੇ ਦੇ ਵਿੱਚ ਵੀ ਮੰਦਿਰ ਜਿਹੜਾ ਹੈ ਉਹ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ। ਆਪਾਂ ਤਸਵੀਰਾਂ ਵੀ ਤੁਹਾਨੂੰ ਦਿਖਾਣ ਦੇ ਆ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਕਿਹਨਾਂ ਨੇ ਉਪਰਾਲਾ ਕੀਤਾ ਹੈ। ਬੜੀ ਵੱਡੀ ਗੱਲ ਹੈ ਕਿ Batala ਸ਼ਹਿਰ ਦੇ ਵਿੱਚ ਵੀ ਜਿਹੜਾ ਹੈ ਉਹ Khatu Sham ji ਦਾ ਮੰਦਿਰ ਦੀ ਮੂਰਤੀ ਸਥਾਪਨਾ ਕਰਨ ਜਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਤੇ ਕਦੋਂ ਮੂਰਤੀ ਸਥਾਪਨਾ ਹੈ ਤੇ ਕੀ ਨਾਮ ਉਹਨਾਂ ਦਾ। ਸੋ ਰਾਮ ਰਾਮ ਜੀ।
ਰਾਮ ਰਾਮ ਜੀ, ਜੈ ਸ਼੍ਰੀ ਸ਼ਾਮ। ਸਾਡਾ ਨਾਮ ਹੈ ਸ਼੍ਰੀ ਲੱਕੀ ਬਾਬਾ ਜੀ।
ਜੀ।
ਅਸੀਂ ਠਠਿਆਰਾ ਮਹੱਲੇ ਦੇ ਰਹਿਣ ਵਾਲੇ ਹਾਂ। ਸਾਡਾ ਵੱਡਾ ਮੰਦਿਰ ਬੂਹਾ ਖੋਲੀ ਸੱਚਖੰਡ ਧਾਮ, ਭੰਡਾਰੀ ਗੇਟ ਨਜ਼ਦੀਕ ਲక్ష్ਮੀ ਪੈਲਸ ਦੇ ਕੋਲ, ਜਿੱਥੇ ਅਸੀਂ ਸ਼੍ਰੀ ਸ਼ਾਮ ਖਾਟੂ ਜੀ ਦੀ ਮੂਰਤੀ ਸਥਾਪਨਾ ਕਰਨ ਜਾ ਰਹੇ ਹਾਂ। ਅੱਜ ਅਸੀਂ ਕਲਸ਼ ਯਾਤਰਾ, ਰਥ ਯਾਤਰਾ ਕੀਤੀ ਹੈ ਸ਼ਾਮ ਬਾਬਾ ਜੀ ਦੀ। ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੰਮ ਹੋ ਰਿਹਾ, ਸਾਡੀ ਕੋਈ ਔਕਾਤ ਨਹੀਂ ਹੈ।
ਸੋ ਲੱਕੀ ਜੀ, ਉਧਰ ਅਯੋਧਿਆ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਤੋਹਫਾ ਦਿੱਤਾ ਜਾ ਰਿਹਾ ਬਾਈ ਤਰੀਕ ਨੂੰ। ਇਸ ਤੋਂ ਪਹਿਲਾਂ ਬਟਾਲੇ ਸ਼ਹਿਰ ਦੀਆਂ ਦੀ ਰੌਣਕਾਂ ਲੱਗੀਆਂ ਨੇ, ਤੁਹਾਡੇ ਵੱਲੋਂ ਲਾਈਆਂ ਗਈਆਂ, ਸੰਗਤਾਂ ਵੱਲੋਂ ਲਾਈਆਂ ਗਈਆਂ, ਕਿਉਂਕਿ ਸ਼ੋਭਾ ਯਾਤਰਾ ਜਿਹੜੀ ਕੱਢੀ ਹੈ, ਰਥ ਯਾਤਰਾ ਕੱਢੀ ਜਾ ਰਹੀ ਹੈ ਤੇ ਬਾਈ ਤਰੀਕ ਨੂੰ ਵੀ ਬੜਾ ਵੱਡਾ ਜਿਹੜਾ ਮਹਾਨ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਖਾਟੂ ਸ਼ਾਮ ਜੀ ਦਾ ਤੁਸੀਂ ਵੀ ਪੂਜਨ ਕਰਨੀ ਹੈ ਜਿਹੜੀ ਕੱਲ ਮੂਰਤੀ ਸਥਾਪਨਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਤੇ ਕੁਝ ਵੀ ਨਹੀਂ ਕਰਨ ਵਾਲੇ। ਰਾਮ ਔਰ ਸ਼ਾਮ ਦੋਵੇਂ ਇੱਕੋ ਹੀ ਰੂਪ ਨੇ, ਕਿਉਂਕਿ ਇਹ ਭਗਵਾਨ ਵਿਸ਼ਨੂੰ ਜੀ ਦੇ ਰੂਪ ਨੇ। ਇਹ ਰਾਮ ਜੀ ਹੀ ਕ੍ਰਿਸ਼ਨ ਨੇ, ਕ੍ਰਿਸ਼ਨ ਜੀ ਹੀ ਰਾਮ ਨੇ। ਉਹਨਾਂ ਦੀ ਕਿਰਪਾ ਦੇ ਅਨੁਸਾਰ ਇਹ ਪ੍ਰੋਗਰਾਮ ਹੋ ਰਿਹਾ, ਜੋ ਵੀ ਹੋ ਰਿਹਾ ਹੈ। ਇਹ ਸ਼ਾਮ ਜੀ ਦੀ ਕਿਰਪਾ ਹੈ, ਮੇਰੇ ਪ੍ਰਭੂ ਰਾਮਚੰਦਰ ਜੀ ਦੀ ਕਿਰਪਾ ਹੈ ਕਿ ਜੀ ਅਸੀਂ ਅਯੋਧਿਆ ਨਹੀਂ ਜਾ ਸਕਦੇ, ਅਸੀਂ ਇੱਥੇ ਅਯੋਧਿਆ ਬਣਾਤੀ ਹੈ ਕਿ ਅਸੀਂ ਇੱਥੇ ਉਹਨਾਂ ਦੀ ਜਿਹੜੀ ਸ਼ੋਭਾ ਯਾਤਰਾ ਕਰਾਂਗੇ। ਸ਼ਹਿਰ ਵਾਸੀਆਂ ਦਾ ਬੜਾ ਸਹਿਯੋਗ ਹੈ ਮੈਨੂੰ। ਜੈ ਸ਼੍ਰੀ ਸ਼ਾਮ।
ਸੋ ਕਿੰਨੀ ਕੁ ਸੰਗਤ ਫਿਰ ਕਿੱਥੇ ਕਿੱਥੇ ਯਾਤਰਾ ਜਾਣੀ ਹੈ ਤੇ ਕਿੰਨਾ ਕੁ ਭਰਵਾਂ ਸਵਾਗਤ ਜਿਹੜਾ ਰਾਮ ਭਗਤਾਂ, ਖਾਟੂ ਸ਼ਾਮ ਜੀ ਦੇ ਭਗਤਾਂ ਦਾ ਵੱਲੋਂ ਮਿਲ ਰਿਹਾ?
ਇਹ ਦੇਖੋ ਜੀ, ਮੈਨੂੰ ਤੇ ਬਹੁਤ ਵੱਡਾ ਪਿਆਰ ਮਿਲਦਾ ਆਪਣੇ ਸ਼ਹਿਰ ਵਾਸੀਆਂ ਦਾ। ਜਦੋਂ ਵੀ ਮੈਂ ਕੋਈ ਪ੍ਰੋਗਰਾਮ ਕੀਤਾ ਹੈ, ਮੇਰੇ ਸਾਰੇ ਸ਼ਹਿਰ ਵਾਸੀ, ਮੇਰੇ ਵੱਡੇ ਲੀਡਰ ਵੀ ਮੇਰੇ ਨਾਲ ਮੌਜੂਦ ਰਹਿੰਦੇ ਨੇ ਜਦੋਂ ਵੀ ਮੈਂ ਉਹਨਾਂ ਨੂੰ ਬੁਲਾਵਾਂ। ਤੇ ਬਾਕੀ ਇਹ ਵਾ ਕਿ ਉਹਨਾਂ ਤੋਂ ਵੱਡਾ ਕੋਈ ਲੀਡਰ ਨਹੀਂ ਹੈ ਜਿਹੜੇ ਮੇਰੇ ਪ੍ਰਭੂ ਨੇ। ਉਹ ਸਾਰਾ ਕੰਮ ਉਹੀ ਕਰਦੇ ਪਏ ਨੇ ਔਰ ਬੜਾ ਨਿੱਘਾ ਸਵਾਗਤ ਹੈ ਸ਼ਹਿਰ ਬਟਾਲੇ ਦਾ, ਕਿਉਂਕਿ ਮੈਂ ਬਚਪਨ ਤੋਂ ਹੀ ਇੱਥੇ ਲੱਗਾ ਦਾ।
ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਬਾਈ ਤਰੀਕ ਬਾਰੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੜਾ ਵੱਡਾ ਤੋਹਫਾ ਮਿਲਣ ਜਾ ਰਿਹਾ ਸਾਰੇ ਰਾਮ ਭਗਤਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਮੈਂ ਤਾਂ ਸਾਰੇ ਰਾਮ ਭਗਤਾਂ ਨੂੰ ਇਹੀ ਕਹਾਂਗਾ ਕਿ ਇਹ ਸਾਡੀ ਦੂਸਰੀ ਦੀਵਾਲੀ ਹੈ, ਦੂਸਰੀ ਨਹੀਂ ਪਹਿਲੀ ਦੀਵਾਲੀ ਹੈ। ਅਸੀਂ ਕਹਿ ਸਕਦੇ ਹਾਂ ਕਿ ਹਿੰਦੂ ਪਰਿਵਾਰਾਂ ਵਾਸਤੇ ਸਭ ਤੋਂ ਵੱਡੀ ਦੀਵਾਲੀ ਹੈ। ਬਾਈ ਤਰੀਕ ਨੂੰ ਸਾਰੇ ਘਰ ਘਰ ਆਪਣੇ ਲਾਈਟਾਂ ਲਾਓ, ਫੁੱਲ ਲੜੀਆਂ ਲਾਓ, ਪਟਾਕੇ ਚਲਾਓ, ਦੀਪਮਾਲਾ ਕਰੋ ਕਿ ਸਾਡੇ ਸ਼੍ਰੀ ਪ੍ਰਭੂ ਰਾਮਚੰਦਰ ਜੀ ਆਪਣੇ ਘਰ ਵਿੱਚ ਚੱਲੇ ਨੇ, ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਨਾ ਹੈ ਆਪਣੇ ਘਰ ਦੀਪਮਾਲਾ ਕਰਕੇ।
ਸੋ ਫਿਰ ਲੱਗਦਾ ਨਹੀਂ ਕਿ ਦੀਵਾਲੀ ਜਿਹੜੀ ਹੈ ਬਾਈ ਤਰੀਕ ਨੂੰ ਫੇਰ ਦੀਵਾਲੀ ਮਨਾਈ ਜਾ ਰਹੀ ਹੈ ਰਾਮ ਭਗਤਾਂ ਵੱਲੋਂ, ਕਿਉਂਕਿ ਬੜਾ ਵੱਡਾ ਤੋਹਫਾ ਮਿਲਣ ਜਾ ਰਿਹਾ ਘਰ ਘਰ ਦੀਪਮਾਲਾ ਵੱਲੋਂ, ਸਾਰੇ ਕਹਿ ਰਹੇ, ਤੁਸੀਂ ਵੀ ਇੱਕ ਮੈਸੇਜ ਦਿੱਤਾ।
ਹਾਂਜੀ, ਮੈਂ ਕਿਹਾ ਜੀ ਬਹੁਤ ਵੱਡਾ, ਅਸੀਂ ਬਿਆਨ ਨਹੀਂ ਕਰ ਸਕਦੇ ਜੋ ਕਿ ਸਾਨੂੰ ਇਹ ਤੋਹਫਾ ਮਿਲਿਆ ਹੈ ਅਯੋਧਿਆ ਵਿੱਚ ਸ਼੍ਰੀ ਰਾਮਚੰਦਰ ਜੀ ਦਾ। ਇਹ ਤਾਂ ਕੋਈ ਬਿਆਨ ਹੀ ਨਹੀਂ ਕਰ ਸਕਦਾ, ਸਾਡੇ ਕੋਲ ਸ਼ਬਦ ਹੀ ਹੈ ਨਹੀਂ ਗੇ।
ਸੋ ਹੋਰ ਵੀ ਇੱਥੇ ਨੇ ਮੌਜੂਦ ਨੇ ਸੰਗਤਾਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਰਾਮ ਰਾਮ ਜੀ, ਕੀ ਨਾਮ ਜੀ?
ਰਾਮ ਰਾਮ ਜੀ ਪੂਰੀ। ਸ਼ਮੀ ਕਪੂਰ ਜੀ, ਮੈਂ ਪ੍ਰੈਜ਼ੀਡੈਂਟ ਵਿਸ਼ਵਾਸ ਫਾਊਂਡੇਸ਼ਨ।
ਸ਼ਮੀ ਜੀ, ਕਿੱਦਾਂ ਦੇਖਦੇ ਹੋ ਕਿ ਬਾਈ ਤਰੀਕ ਨੂੰ ਤੋਹਫਾ ਵੀ ਮਿਲਣ ਜਾ ਰਿਹਾ ਤੇ ਨਾਲ ਦੀ ਨਾਲ ਜਿਹੜਾ ਇਹ ਕੱਲ ਮੂਰਤੀ ਸਥਾਪਨਾ ਵੀ ਖਾਟੂ ਸ਼ਾਮ ਦੀ ਹੋ ਰਹੀ ਹੈ ਤੇ ਅੱਜ ਅੱਜ ਜਿਹੜੀ ਰਥ ਯਾਤਰਾ ਵੀ ਕੱਢੀ ਜਾ ਰਹੀ ਹੈ?
ਬੜਾ ਸ਼ੁਭ ਦਿਨ ਹੈ ਜੀ, ਬਾਈ ਤਰੀਕ ਤੇ ਬੜਾ ਸ਼ੁਭ ਦਿਨ ਹੈ। ਔਰ ਉਹਦੇ ਨਾਲ ਨਾਲ ਅੱਜ ਲੱਕੀ ਬਾਬਾ ਜੀ ਵੱਲੋਂ ਜਿਹੜੀ ਆ ਅ, ਆਪਣਾ Kalash Yatra ਕੱਢੀ ਜਾ ਰਹੀ ਆ। ਕੱਲ ਜਿਹੜੀ ਇਹ ਇਤਵਾਰ ਨੂੰ ਉਹ ਇੱਥੇ ਮੂਰਤੀ ਸਥਾਪਨਾ ਹੋਣੀ ਹੈ Khatu Sham ji ਦੀ। ਇਹ ਪ੍ਰਭੂ ਖਾ- ਅ, Khatu Sham ji ਦੀ ਪਹਿਲਾ ਮੰਦਿਰ ਬਣਨਾ ਹੈ ਬਟਾਲੇ ਦੇ ਵਿੱਚ, ਜਿਹੜਾ ਅ, ਲੱਕੀ ਬਾਬਾ ਜੀ ਦੇ ਕਰ ਕਮਲਾਂ ਦੇ ਨਾਲ ਇਹਦੀ ਸਥਾਪਨਾ ਹੋਣੀ ਹੈ। ਕਿਉਂਕਿ ਲੱਕੀ ਬਾਬਾ ਜੀ ਦੇ ਹੋਰ ਵੀ ਬੜੇ ਮਤਲਬ ਕੰਮ ਕਰਦੇ ਰਹਿੰਦੇ ਨੇ, ਤਕਰੀਬਨ ਸਾਲ ਦੇ ਵਿੱਚ ਤਿੰਨ ਚਾਰ ਦਿਨਾਂ ਦੇ ਬੜੇ ਬੜੇ ਵੱਡੇ ਪ੍ਰੋਗਰਾਮ ਹੁੰਦੇ ਆ। ਔਰ ਅਸੀਂ ਇਹਨਾਂ ਦੇ ਚਰਨਾਂ ਨਾਲ ਲੱਗੇ ਦੇ ਆ ਔਰ ਇਹਨਾਂ ਦੇ ਚਰਨਾਂ ਨਾਲ ਲੱਗ ਕੇ ਅਸੀਂ ਬੜਾ ਸੁੱਖ ਪਾਉਂਦੇ ਹਾਂ। ਔਰ ਜਿਹੜਾ ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ, ਉਹਦੇ ਵਾਸਤੇ ਤਾਂ ਕੋਈ ਲਫ਼ਜ਼ ਨਹੀਂ ਹੈਗੇ ਜੀ। ਉਹਦੇ ਪੰਜ ਸੌ ਸਾਲ ਦੇ ਇੰਤਜ਼ਾਰ ਦੇ ਬਾਅਦ ਸਾਨੂੰ ਐਡਾ ਵੱਡਾ ਖੁਸ਼ੀਆਂ ਵਾਲਾ ਦਿਨ ਮਿਲਣਾ ਹੈ। ਮੈਂ ਅਪੀਲ ਕਰਾਂਗਾ ਸਾਰੇ ਅੱਗੇ ਕਿ ਉਹ ਆਪਣੇ ਘਰਾਂ ਦੇ ਵਿੱਚ ਦੀਵਾਲੀ ਵਾਂਗੂ ਦੀਵਾਲੀ ਮਨਾਉਣ, ਕਿਉਂਕਿ ਇਹ ਇੱਕ ਦੀਵਾਲੀ ਅਸਲ ਦੀਵਾਲੀ ਹੋਈ ਹੋਣੀ ਹੈ। ਔਰ ਮੈਂ ਅਪੀਲ ਇਹ ਵੀ ਕਰਾਂਗਾ ਕਿ ਸਾਲ ਦੇ ਵਿੱਚ ਜਿਹੜੀ ਇੱਕ ਦੀਵਾਲੀ ਆਉਂਦੀ ਹੈ ਉਹ ਮਨਾਉਣ, ਉਹ ਇੱਕ ਬਾਈ ਜਨਵਰੀ ਨੂੰ ਆਪਣੇ ਘਰਾਂ ਦੇ ਵਿੱਚ ਦੀਵਾਲੀ ਮਨਾਉਣ, ਕਿਉਂਕਿ ਇਹ ਬੜਾ ਵੱਡਾ ਤੇ ਬੜਾ ਪਵਿੱਤਰ ਦਿਨ ਹੈ ਜਿਹੜਾ ਸਾਨੂੰ ਪੰਜ ਸੌ ਸਾਲ ਦੇ ਇੰਤਜ਼ਾਰ ਦੇ ਬਾਅਦ ਮਿਲਣ ਲੱਗਾ ਹੈ ਔਰ ਕਾਫੀ ਸ਼ਹਾਦਤਾਂ ਤੋਂ ਬਾਅਦ, ਕਾਫੀ ਕੁਰਬਾਨੀਆਂ ਤੋਂ ਬਾਅਦ ਇਹ ਦਿਨ ਸਾਨੂੰ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਇੱਥੇ ਮੌਜੂਦ ਨੇ। ਤੁਸੀਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਕਲਸ਼ ਕਲਸ਼ ਹੱਥ ਵਿੱਚ ਪਕੜੇ ਹੋਏ ਆ ਤੇ ਨਾਲ ਦੀ ਨਾਲ ਜਿਹੜੀ ਇਹ ਯਾਤਰਾ ਵੀ ਹੋਏਗੀ ਤੇ ਕੱਲ ਜਿਹੜੀ ਇਹ ਮੂਰਤੀ ਸਥਾਪਨਾ ਹੋਏਗੀ ਖਾਟੂ ਸ਼ਾਮ ਜੀ ਦੀ। ਤੇ ਬਾਈ ਤਰੀਕ ਨੂੰ ਬੜਾ ਵੱਡਾ ਦਿਨ ਹੈ। ਉਹਨਾਂ ਨੇ ਕਿਹਾ ਜੀ ਬਾਈ ਤਰੀਕ ਨੂੰ ਜਿਹੜੀ ਇਹ ਦੀਵਾਲੀ ਦੀਵਾਲੀ ਵਾਲਾ ਮਾਹੌਲ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਬਣਾਉਣਾ ਹੈ, ਘਰ ਘਰ ਦੀਪਮਾਲਾ ਕਰਨੀ ਹੈ ਤੇ ਆਤਿਸ਼ਬਾਜ਼ੀ ਵੀ ਚਲਾਣੀ ਹੈ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰੇ ਲਗਾਣੇ ਨੇ। ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ, ਕੀ ਕਹਿਣਾ ਉਹਨਾਂ ਦਾ। ਰਾਮ ਰਾਮ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਕੀ ਨਾਮ ਜੀ?
ਮੇਰਾ ਨਾਮ ਬਬਲੀ ਮਹਾਜਨ ਆ।
ਸੋ ਕਿੱਦਾਂ ਦੇਖਦੇ ਹੋ ਕਿ ਮੂਰਤੀ ਸਥਾਪਨਾ ਬਟਾਲੇ ਦੇ ਵਿੱਚ ਹੋ ਰਹੀ ਹੈ ਖਾਟੂ ਸ਼ਾਮ ਜੀ ਦਾ, ਅਹ, ਅੱਜ ਰਥ ਯਾਤਰਾ ਵੀ ਕੱਢੀ ਜਾ ਰਹੀ ਹੈ ਤੇ ਬਾਈ ਤਰੀਕ ਨੂੰ ਬੜਾ ਵੱਡਾ ਜਿਹੜਾ ਤੋਹਫਾ ਮਿਲਣ ਜਾ ਰਿਹਾ ਹੈ?
ਸਾਨੂੰ ਬੜੀ ਖੁਸ਼ੀ ਆ, ਬਟਾਲੇ ਸਾਡੇ ਵਿੱਚ ਪਹਿਲੀ ਵਾਰ ਖਾਟੂ ਸ਼ਾਮ ਨਰੇਸ਼ ਜੀ ਦੀ ਮੂਰਤੀ ਸਥਾਪਨਾ ਹੋ ਰਹੀ ਆ ਤੇ ਇਹ ਸਾਨੂੰ ਏਦਾਂ ਲੱਗਦਾ ਪਿਆ ਵੀ ਅੱਜ ਅਸੀਂ ਸਭ ਤੋਂ ਵੱਡੀ ਦੀਵਾਲੀ ਮਨਾ ਰਹੇ ਆ, ਕਿਉਂਕਿ ਅੱਜ ਦੇ ਦਿਨ ਇੱਕ ਤੇ ਸ਼- ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋ ਰਹੀ ਆ, ਦੂਜਾ ਸਾਡੇ ਸ਼੍ਰੀ ਰਾਮਚੰਦਰ ਜੀ ਪੰਜ ਸੌ ਸਾਲ ਬਾਅਦ ਆਪਣੇ ਘਰ ਵਾਪਸ ਆ ਰਹੇ ਆ ਅਯੋਧਿਆ ਦੇ ਵਿੱਚ। ਸਾਨੂੰ ਬਹੁਤ ਖੁਸ਼ੀ ਆ। ਸਾਰੀ ਸੰਗਤਾਂ ਅੱਗੇ ਅਸੀਂ ਇਹੀ ਬੇਨਤੀ ਕਰਦੇ ਆ ਕਿ ਆਪਣੇ ਘਰ ਵਿੱਚ ਦੀਪਕ ਜਲਾਣਾ ਔਰ ਸ਼੍ਰੀ ਪ੍ਰਭੂ ਰਾਮਚੰਦਰ ਜੀ ਦੀ ਗੁਣਗਾਨ ਕਰਨਾ ਔਰ ਧੂਮ-ਧਾਮ ਨਾਲ ਦੀਵਾਲੀ ਮਨਾਉਣਾ।
ਸੋ ਗੱਲਬਾਤ ਕੀਤੀ ਹੈ ਜੀ। ਅਸੀਂ ਵੀ ਅਪੀਲ ਕਰਦੇ ਹਾਂ ਕਿ ਬਾਈ ਤਰੀਕ ਨੂੰ ਸਾਰੇ ਜਿਹੜੇ ਨੇ ਰਾਮ ਭਗਤ ਨੇ, ਉਹ ਘਰ ਵਿੱਚ ਦੀਪਮਾਲਾ ਕਰਨ ਤੇ ਰਾਮ ਰਾਮ ਸ਼੍ਰੀ ਪ੍ਰਭੂ ਰਾਮ ਜੀ ਦਾ ਨਾਮ ਜਿਹੜਾ ਹੈ ਉਹ ਜਪਣ, ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿਹੜਾ ਹੈ ਇਹ ਸਬੱਬ ਬਣਿਆ ਹੈ। ਸ਼੍ਰੀ ਰਾਮ ਪ੍ਰਭੂ ਜੀ ਅਯੋਧਿਆ ਦੇ ਵਿੱਚ ਦੀਪਮਾਲਾ ਹੋਣੀ ਹੈ ਤੇ ਨਾਲ ਦੀ ਨਾਲ ਸਾਰੇ ਦੇਸ਼ ਵਾਸੀਆਂ ਨੂੰ ਵੀ ਕਿਹਾ ਜਾਂਦਾ ਕਿ ਦੀਪਮਾਲਾ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੱਥੋਂ ਜਿੱਥੋਂ ਤੱਕ ਰਾਮ ਭਗਤ ਬੈਠੇ ਨੇ ਉੱਥੋਂ ਤੱਕ ਵੀਡੀਓ ਜਿਹੜੀ ਹੈ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live ਲੱਕੀ ਰਾਜਪੂਤ, ਗੁਰਦਾਸਪੁਰ।